ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਾਉਣ ਲੱਗੇ ਹਾਂ ਅੱਜ ਔਲਿਆਂ ਦਾ ਅਚਾਰ। ਇਹ ਲਏ ਆਪਾਂ ਔਲੇ ਆ ਜਿਹੜੇ, ਇਹ ਆਪਾਂ ਵਾਲ ਲਿਆ ਜੀ, ਚੰਗੀ ਤਰ੍ਹਾਂ ਵਾਲ ਕੇ ਇਹਨਾਂ ਨੂੰ ਸੁਕਾ ਲਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਲੱਗਦੇ ਹਾਂ ਪਾਉਣ ਜੀ। ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪੈਂਦੇ ਆ, ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਪਹਿਲਾਂ ਆਪਾਂ ਨਾ ਥੋੜ੍ਹਾ ਜਿਹਾ ਤੇਲ ਗਰਮ ਕਰ ਲੈਣਾ ਗਾ ਇਹਦੇ 'ਚ ਪਾਉਣ ਵਾਸਤੇ। ਇਹ ਆਪਣੇ ਕੋਲ ਤੇਲ ਹੈਗਾ ਤੇ ਇਹ ਆਪਾਂ ਤੇਲ ਇਹਦੇ 'ਚ ਕੁਛ ਆਪਣੇ ਕੋਲ ਹੈਗਾ ਸੀਗਾ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਆਪਾਂ, ਕਿਉਂਕਿ ਔਲੇ ਆਪਣੇ ਕੋਲ ਕਰੀਬ ਕਰੀਬ 2-2.5 ਕਿੱਲੋ ਹੈਗੇ। ਇਹਨੂੰ ਆਪਾਂ ਹੁਣ ਲੈਣ ਦੇਣਾ ਗਰਮ ਜੀ। ਤੇਲ ਪੂਰਾ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਇਹਨੂੰ ਆਪਾਂ ਰੱਖ ਦੇਣਾ ਠੰਡਾ ਹੋਣਾ ਜੀ। ਇਹਨੂੰ ਆਪਾਂ ਥੱਲੇ ਤਾਰ ਦਿੰਦੇ ਹਾਂ ਤੇ ਇਹ ਉਹਨੇ ਠੰਡਾ ਹੋ ਜਾਂਦਾ ਗਾ। ਤੇ ਹੁਣ ਆਪਾਂ ਰੱਖਦੇ ਹਾਂ ਕੜਾਹੀ ਜੀ। ਇਹ ਲੈ ਲਈ ਆਪਾਂ ਕੜਾਹੀ ਜੀ। ਇਹ ਥੋੜ੍ਹਾ ਜਿਹਾ ਤੇਲ ਪਾ ਲੈਣਾ ਆਪਾਂ ਕੇਰਾ, ਇਹਦੇ ਵਿੱਚ ਤੇਲ 'ਚ ਔਲੇ ਥੋੜ੍ਹੇ ਜਿਹੇ ਫਰਾਈ ਕਰ ਲਾਂਗੇ। ਲਓ ਜੀ, ਜੇ ਤੁਸੀਂ ਔਲੇ ਜ਼ਿਆਦਾ ਲੰਮਾ ਟਾਈਮ ਰੱਖਣੇ ਆ ਤਾਂ ਫਿਰ ਤੇਲ ਵੱਧ ਪਾਓ, ਜੇ ਥੋੜ੍ਹਾ ਚਿਰ ਰੱਖਣੇ ਆ ਤਾਂ ਜ਼ਿਆਦਾ ਨਾ ਵੀ ਪਾਓਗੇ ਤਾਂ ਤਾਂ ਵੀ ਠੀਕ ਹੈ ਜੀ। ਇਹ ਤੇਲ ਹੋ ਚੱਲਿਆ ਆਪਣਾ ਹੁਣ ਗਰਮ, ਆਪਾਂ ਇਹਦੇ 'ਚ ਪਾਵਾਂਗੇ ਜੀ ਔਲੇ। ਇੱਕ ਵਾਰੀ ਇਹਨਾਂ ਨੂੰ ਥੋੜ੍ਹਾ ਜਿਹਾ ਤੇਲ ਦੇ ਵਿੱਚ ਫਰਾਈ ਕਰ ਲਾਂਗੇ, ਜ਼ਿਆਦਾ ਨਹੀਂ ਗੇ, ਥੋੜ੍ਹਾ ਹੀ ਕਰਨੇ ਆਪਾਂ। ਤੇ ਇਹ ਹੈਗੇ ਜੀ ਆਪਣੇ ਮਸਾਲੇ। ਆਹ ਦੇਖੋ ਜੀ, ਆਹ ਮਸਾਲੇ, ਇਹਦੇ ਵਿੱਚ ਮਸਾਲੇ ਹੈਗੇ ਜਿਹੜੇ ਆਪਣੇ ਸੌਂਫ ਆ, ਜਮੈਣ ਆ ਜੀ, ਤੇ ਮੇਥੇ ਆ, ਕਲੌਂਜੀ ਆ, ਰਾਈ ਆ, ਤੇ ਪੀਲੀ ਸਰ੍ਹੋਂ ਆ, ਕਾਲੀ ਮਿਰਚ ਆ, ਹਲਦੀ ਆ, ਲਾਲ ਮਿਰਚ ਆ, ਸੇਂਧਾ ਨਮਕ ਆ ਤੇ ਸਾਦਾ ਨਮਕ ਆ ਜੀ। ਇਹ ਸਾਰੇ ਮਸਾਲੇ ਆਪਾਂ ਪੀਹ ਕੇ ਤਿਆਰ ਕਰ ਲਏ ਜੀ ਸਾਰੇ। ਇਹ ਰੱਖ ਲਏ ਆਪਾਂ, ਬਾਅਦ 'ਚ ਇਹਨਾਂ ਨੂੰ ਆਪਾਂ ਪਾਉਣੇ ਆ। ਹਾਂਜੀ, ਇਹ ਤੇਲ ਹੋ ਗਿਆ ਜੀ ਹੁਣ ਆਪਣਾ ਗਰਮ, ਤੇ ਆਪਾਂ ਇਹਦੇ 'ਚ ਪਾ ਲੈਂਦੇ ਆ ਜੀ ਔਲੇ। ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਆ ਲਓ ਜੀ, ਆਪਾਂ ਇਹ 'ਚ ਪਾ ਲਏ ਔਲੇ। ਹੁਣ ਇਹਨਾਂ ਨੂੰ ਥੋੜ੍ਹਾ ਚਿਰ ਆਪਾਂ ਹਿਲਾ ਲੈਣਾ ਬਸ। ਇੱਕ ਤਾਂ ਇਹਨਾਂ ਨੂੰ ਜਿਹੜਾ ਮਸਾਲਾ ਆਪਣਾ ਲੱਗ ਜੂਗਾ, ਇੱਕ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ, ਖਰਾਬ ਨਹੀਂ ਹੁੰਦੇ ਗੇ ਛੇਤੀ। ਜੇ ਤੁਸੀਂ ਬਾਹਲਾ ਲੰਮਾ ਟਾਈਮ ਰੱਖਣੇ ਆ ਤਾਂ ਔਲਿਆਂ ਨੂੰ ਡੁਬੋ ਕੇ ਰੱਖੋ ਤੇਲ ਦੇ ਵਿੱਚ, ਜਿਹੜੇ ਵੀ ਭਾਂਡੇ 'ਚ ਤੁਸੀਂ ਪਾਉਣੇ ਆ। ਇੱਕ ਤਾਂ ਇਹ ਬਣ ਛੇਤੀ ਜਾਂਦੇ ਆ, ਦੂਜਾ ਜੀ ਇਹ ਖਰਾਬ ਨਹੀਂ ਹੁੰਦੇ ਗੇ ਇੱਦਾਂ ਫਰਾਈ ਕੀਤੇ। ਔਲੇ ਦੇ ਜਿਹੜੇ ਤੁਹਾਨੂੰ ਪਤਾ ਹੀ ਆ ਵੀ ਫਾਇਦੇ ਇਹਦੇ ਬਹੁਤ ਜ਼ਿਆਦੇ ਆ ਅਚਾਰ ਦੇ। ਇਹਨੂੰ ਕੱਚਾ ਵੀ ਖਾ ਲਓ, ਵਿਟਾਮਿਨ C ਬਹੁਤ ਹੁੰਦਾ ਗਾ ਇਹਦੇ ਵਿੱਚ, ਅਤੇ ਇਹਦਾ ਫਾਇਦਾ ਹੀ ਫਾਇਦਾ। ਇਹਦਾ ਤੁਸੀਂ ਜੂਸ ਵੀ ਬਣਾ ਸਕਦੇ ਆ, ਇਹਦਾ ਆਪਾਂ ਅਚਾਰ ਗਿੜਕ ਕੱਢ ਕੇ ਵੀ ਬਣਾ ਸਕਦੇ ਹਾਂ ਜੀ। ਅਤੇ ਅੱਜ ਆਪਾਂ ਇਹ ਜਿਹੜਾ ਅਚਾਰ ਪਾਇਆ ਪੂਰੇ ਸਾਬਤੇ ਔਲਿਆਂ ਦਾ ਹੀ ਪਾਇਆ। ਅਗਲੀ ਵੀਡੀਓ ਅੱਗੇ ਵੀਡੀਓ ਬਣਾਵਾਂਗੇ, ਉਹਦੇ ਆਪਾਂ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਕੱਢ ਕੇ ਇਹਨੂੰ ਫਾੜੀਆਂ ਕਰਕੇ ਬਣਾਵਾਂਗੇ। ਹਾਂਜੀ, ਇਹ ਆਪਣੇ ਜਿਹੜੇ ਔਲੇ ਆ ਹੁਣ ਉਹ ਹੋ ਗਏ ਆ ਫਰਾਈ, ਔਲੇ ਹੋ ਗਏ ਆ ਫਰਾਈ ਜੀ। ਹੁਣ ਆਪਾਂ ਨੂੰ ਲੈਂਦੇ ਹਾਂ ਉਤਾਰ। ਹੁਣ ਆਪਾਂ ਹਾਂਜੀ, ਇਹ ਹੋ ਗਿਆ ਜੀ, ਆਪਣੇ ਔਲੇ ਬਣ ਗਏ। ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਜੀ ਮਸਾਲੇ। ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਮਸਾਲੇ। ਇਹ ਇੱਦਾਂ ਆਪਾਂ ਸਾਰਿਆਂ ਦੇ ਉੱਤੇ ਪਾ ਕੇ ਇੱਕ ਵਾਰੀ ਹਿਲਾ ਦਿਆਂਗੇ। ਜਦੋਂ ਠੰਡਾ ਹੋ ਗਿਆ ਤਾਂ ਫਿਰ ਆਪਣੇ ਜਾਰ 'ਚ ਪਾ ਦਿਆਂਗੇ ਆਪਾਂ ਇਹਨੂੰ। ਜੇ ਲੋੜ ਪਈ ਤਾਂ ਆਪਾਂ ਹੋਰ ਪਾ ਲਾਂਗੇ ਮਸਾਲਾ। ਇੱਕ ਵਾਰੀ ਮਿਕਸ ਕਰ ਲਈਏ। ਦੇਖੋ ਜੀ, ਇੱਦਾਂ ਮਿਕਸ ਕਰ ਦਿੰਦੇ ਆ, ਸਾਰਾ ਜਿਹੜਾ ਮਸਾਲਾ ਇਕੱਲੇ ਇਕੱਲੇ ਔਲੇ ਦੇ ਨਾਲ ਲੱਗ ਜੇ। 2-3 ਦਿਨਾਂ ਦੇ ਵਿੱਚ ਇਹ ਬਿਲਕੁਲ ਇਹਦਾ ਜਿਹੜਾ ਅਸਰ ਆ, ਇਹਨੇ ਆਪਦੇ ਵਿੱਚ ਰਚ ਜਾਣਾ ਇਹਦੇ ਅੰਦਰ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਆ। ਆਪਾਂ ਪੂਰਾ ਪੂਰਾ ਤਿਆਰ ਕਰਿਆ ਸੀਗਾ ਮਸਾਲਾ।
ਆਹ ਦੇਖੋ ਜੀ, ਕਿੰਨੇ ਵਧੀਆ ਐਨ ਵਧੀਆ ਖੁਸ਼ਬੂ ਆ ਰਹੀ ਆ। ਬਹੁਤ ਸੋਹਣਾ ਜਿਹੜਾ ਮਸਾਲਾ ਸਾਰੇ ਇਕੱਲੇ ਇਕੱਲੇ ਔਲੇ ਨੂੰ ਲੱਗ ਗਿਆ। ਤੇ ਹੁਣ ਆਪਾਂ ਜਿਹੜਾ ਇਹ 'ਚ ਨਾ ਆਹ ਤੇਲ ਗਰਮ ਕਰਿਆ ਸੀਗਾ ਆਪਾਂ, ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ। ਤੇ ਜਦੋਂ ਤੁਸੀਂ ਇਹਨੂੰ ਕੰਟੇਨਰ 'ਚ ਪਾਓਗੇ ਤੇ ਜੇ ਜ਼ਿਆਦਾ ਲੰਮਾ ਟਾਈਮ ਰੱਖਣਾ ਤਾਂ ਤੁਸੀਂ ਇਹਨਾਂ ਨੂੰ ਤੇਲ ਵੱਧ ਵੀ ਤੁਸੀਂ ਵਰਤ ਸਕਦੇ ਆ, ਕਿਉਂਕਿ ਔਲੇ ਡੁੱਬੇ ਰਹਿਣ ਉਹਦੇ ਵਿੱਚ, ਤੇਲ ਦੇ ਵਿੱਚ, ਕਿਉਂਕਿ ਤੇਲ ਹੀ ਇਹਦੀ ਜਾਨ ਹੁੰਦੀ ਹੈ ਅਚਾਰ ਦੀ। ਜਿੰਨਾ ਅਚਾਰ 'ਚ ਡੁੱਬਿਆ ਰਹੂਗਾ ਤੇਲ ਦੇ ਵਿੱਚ, ਉਨਾ ਅਚਾਰ ਲੰਮਾ ਟਾਈਮ ਕੱਢੂਗਾ। ਲਓ ਜੀ, ਇਹ ਬਣ ਗਿਆ ਜੀ ਆਪਣਾ ਅਚਾਰ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਤੇ ਅਗਲੇ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।